ਤੇ ਫੇਰ ਆਹੋ, ਤੇ ਜੇ ਨਾ ਚੱਲ ਗਿਆ ਫਿਰ ਘਰ ਰਹਿਣ ਤੇ ਬਾਹਰ ਰਹਿਣ ਤੇ ਇੱਕੋ ਗੱਲ ਹੈ। ਆਹ ਤੇ ਫੇਰ ਐਵੇਂ ਡਰੀ ਜਾਂਦਾ।
SHO, DSP, ਇਹਨਾਂ ਨੂੰ ਜਾ ਕੇ ਕਹੋ ਵੀ ਤੁਸੀਂ 6 ਵਜੇ ਤੋਂ ਕਰਫਿਊ ਸ਼ੁਰੂ ਕਰ ਦਿਓ ਵੀ 5, 5:30 ਤੱਕ ਦੁਕਾਨਾਂ ਬੰਦ ਕਰਕੇ ਆਪਣੇ ਘਰ ਚਲੇ ਜਾਓ।
ਅਸੀਂ ਕਿੱਥੇ ਇਕੱਠੇ ਹੋਏ ਹਾਂ। ਸਾਡੇ ਸ਼ਹਿਰ ਦੇ ਮਸ਼ਹੂਰ ਵਪਾਰੀ ਲੱਕੀ ਢਿੱਲੋਂ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਲੱਕੀ ਬੋਲਦੇ ਹਾਂ, ਉਹਨਾਂ ਦੇ ਪਰਿਵਾਰ ਤੇ ਕੱਲ 9 ਵਜੇ ਕਹਿਰ ਵਾਪਰਿਆ। ਉਹਦੇ ਛੋਟੇ ਭਰਾ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਮੈਂ ਇਹ ਗੱਲ ਪੁਲਿਸ ਪ੍ਰਸ਼ਾਸਨ ਤੋਂ ਪੁੱਛਣਾ ਚਾਹੁੰਦਾ, ਐਸਐਸਪੀ ਤੋਂ ਪੁੱਛਣਾ ਚਾਹੁੰਦਾ, ਇਹ ਜਿਹੜਾ ਐਸਐਚਓ ਤੁਸੀਂ ਇੱਥੇ ਲਾਇਆ ਸੀ, ਕਾਹਦੇ ਵਾਸਤੇ ਲਾਇਆ ਸੀ? ਇਹਦਾ ਕੰਮ ਕੀ ਸੀ? ਇਹਦੀਆਂ ਗੰਦੀਆਂ ਕਰਤੂਤਾਂ ਨੇ dera baba nanak ਰੋਲ ਕੇ ਰੱਖ ਦਿੱਤਾ। ਇਹਨੂੰ ਇੰਨੀ ਸ਼ਰਮ ਨਹੀਂ ਆਈ। ਬਾਬੇ ਨਾਨਕ ਦੀ ਧਰਤੀ ਆ, ਮੈਂ ਬਾਬੇ ਨਾਨਕ ਦੀ ਧਰਤੀ ਬਖਸ਼ਦਾ, ਹੋਰ ਕਿਸੇ ਥਾਣੇ ਲੱਗ ਜਾ ਯਾਰ ਜਾ ਕੇ, ਜਿੰਨੇ ਮਰਜ਼ੀ ਪੈਸੇ ਇਕੱਠੇ ਕਰ। ਕਈ ਐਸਐਚਓ ਆ ਗਏ, ਕਈ ਚਲ ਗਏ, ਕੋਈ ਕੀੜੇ ਪੈ ਕੇ ਮਰ ਗਿਆ, ਕਿਸੇ ਦਾ ਲੱਕ ਟੁੱਟ ਗਿਆ, ਕਿਸੇ ਦੀ ਲੱਤ ਟੁੱਟ ਗਈ। ਜੋ ਜੋ ਇਹਨਾਂ ਨੇ ਕੀਤਾ, ਇਹਨਾਂ ਨੂੰ ਭਰਨਾ ਪਿਆ। ਸਾਡੀਆਂ ਅੱਖਾਂ ਦੇ ਸਾਹਮਣੇ ਅਸੀਂ ਵੇਖਦੇ ਰਹੇ ਹਾਂ। ਜੋ ਇਹਨੇ ਕੱਲ ਕੀਤਾ ਢਿੱਲੋਂ ਪਰਿਵਾਰ ਨਾਲ, ਉਹ ਅਤ ਨਿੰਦਣਯੋਗ ਆ, ਕਿਉਂਕਿ ਜਿਹੜੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਦੋ ਗਨਮੈਨ ਦਿੱਤੇ ਗਏ ਸੀ ਇਹਨੂੰ, ਢਿੱਲੋਂ ਪਰਿਵਾਰ ਨੂੰ, ਉਹ ਵੀ ਇਹ 5 ਵਜੇ ਤੋਂ ਪਹਿਲਾਂ ਗੱਡੀ 'ਚ ਬਿਠਾ ਕੇ ਤੇ ਕਿਤੇ ਲੈ ਗਿਆ। ਕਿਹੜੀ ਯਾਰ ਜੰਗ ਲੱਗੀ ਸੀ ਪਾਕਿਸਤਾਨ ਨਾਲ ਵੀ ਉਹ ਦੋ ਬੰਦੇ ਜਿਹੜੇ ਗਨਮੈਨ ਸੀ, ਇੱਕ ਦਾ ਚੂਲਾ ਟੁੱਟਾ, ਇੱਕ ਵੈਸੇ ਬਿਮਾਰ ਆ, ਉਹਨਾਂ ਨੇ ਕਿਹੜੇ ਬਾਰਡਰ ਦੀ ਰਖਵਾਲੀ ਕਰਨੀ ਸੀ, ਤੂੰ ਚੁੱਕ ਕੇ ਲੈ ਗਿਆ ਉਹਨਾਂ ਨੂੰ। ਜਦੋਂ ਉਹਨਾਂ ਨੇ ਫਿਰ ਦੁਬਾਰਾ ਫੋਨ ਕੀਤਾ, ਜਵਾਬ ਮਿਲਿਆ ਜੀ ਨਹੀਂ ਕੋਈ ਗੱਲ ਨਹੀਂ, ਤੁਹਾਨੂੰ ਕੁਛ ਨਹੀਂ ਹੁੰਦਾ, ਤੁਸੀਂ ਜਾਓ ਦੁਕਾਨਾਂ ਬੰਦ ਕਰਕੇ। ਕਿਸ ਬੰਦੇ ਨੇ ਦੱਸਿਆ ਵੀ ਅੱਜ ਇਹਨਾਂ ਕੋਲ ਗਨਮੈਨ ਹੈ ਨਹੀਂਗੇ? ਜਦੋਂ ਐਸਐਚਓ ਗਨਮੈਨ ਲੈ ਆਇਆ, ਇਹਦਾ ਮੇਰਾ ਕਹਿਣ ਦਾ ਮਤਲਬ ਹੈ ਵੀ ਇਸ ਬੰਦੇ ਨੇ ਦੱਸਿਆ ਵੀ ਅੱਜ ਹੈ ਨਹੀਂ, ਜਾਓ ਤੁਸੀਂ ਜੋ ਕਰਨਾ ਕਰ ਲਓ। ਸ਼ਰੇਆਮ ਇਸ ਬੰਦੇ ਦੀ ਮਿਲੀ ਭੁਗਤ ਆ। ਇਸ ਬੰਦੇ ਨੇ ਗਨਮੈਨ ਵਾਪਸ ਲੈਣ ਦੇ ਕਾਰਨ ਉਹ ਸਾਡੇ ਬੱਚੇ ਦੀ, ਬੇਟੇ ਦੀ ਹੱਤਿਆ ਹੋਈ ਆ। ਮੈਂ ਸ਼ਰੇਆਮ ਇਹਨੂੰ ਜ਼ਿੰਮੇਵਾਰ ਸਮਝਣਾ।
ਜੀ, ਕੱਲ ਇੱਥੇ dera baba nanak ਵਿਖੇ ਰਵੀ ਕਰਿਆਨਾ ਸਟੋਰ ਦੇ ਮਾਲਕ ਰਵੀ ਢਿੱਲੋਂ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਸੀਗਾ। ਕੁਝ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਸੀ, ਜਿਨ੍ਹਾਂ ਕਰਕੇ ਉਹਨਾਂ ਦੀ ਮੌਤ ਹੋ ਗਈ ਸੀਗੀ। ਅੱਜ ਉਸੇ ਸੰਬੰਧ ਵਿੱਚ ਸ਼ਹਿਰ ਵਾਸੀਆਂ ਵੱਲੋਂ ਤੇ ਸ਼ਹਿਰ ਦੇ ਆਲੇ ਦੁਆਲੇ ਵਾਲੇ ਪਿੰਡਾਂ ਦੇ ਜਿਹੜੇ ਵਾਸੀ ਸੀਗੇ, ਉਹਨਾਂ ਵੱਲੋਂ ਥਾਣਾ dera baba nanak ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਧਰਨੇ ਵਜੋਂ ਅੱਜ ਉਹ ਇੱਥੇ ਬੈਠੇ ਸੀਗੇ ਤੇ ਉਹਨਾਂ ਨੇ ਪੁਲਿਸ ਦੇ ਜਿਹੜਾ ਇੱਥੇ SHO ਅਤੇ DSP ਹੈ, ਉਹਦੇ ਉੱਤੇ ਐਲੀਗੇਸ਼ਨਸ ਲਗਾਈਆਂ ਸੀਗੀਆਂ ਕਿ ਉਹਨਾਂ ਦੇ ਵੱਲੋਂ ਸਹੀ ਕਾਰਵਾਈ ਨਹੀਂ ਕੀਤੀ ਗਈ। ਇਹਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜਾ SHO ਹੈ, ਉਹਨੂੰ Line hazir ਕਰ ਦਿੱਤਾ ਗਿਆ ਅਤੇ ਜਿਹੜੀ DSP ਸਾਹਿਬ ਦੇ ਖਿਲਾਫ ਇਹਨਾਂ ਨੇ ਕੰਪਲੇਂਟ ਦਿੱਤੀ ਹੈ, ਉਹਨੂੰ ਵੀ ਅਸੀਂ ਹੈੱਡਕੁਆਟਰ ਲੈਵਲ 'ਤੇ ਵੈਰੀਫਾਈ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਪਰਿਵਾਰ ਹੈ, ਉਹਨੂੰ ਜਿਹੜੀ ਥ੍ਰੈਟ ਪਰਸੈਪਸ਼ਨ ਸੀਗੀ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੂੰ ਐਪਰੋਪਰੀਏਟ ਸਿਕਿਉਰਿਟੀ ਕਵਰ ਜਿਹੜਾ ਹੈਗਾ ਉਹ ਪ੍ਰੋਵਾਈਡ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਜਿਹੜਾ ਇਹਨਾਂ ਦੇ ਸ਼ਹਿਰ ਵਾਸੀਆਂ ਦੀ ਡਿਮਾਂਡ ਸੀਗੀ ਕਿ ਇੱਥੇ ਸ਼ਾਮ ਨੂੰ ਪੈਟਰੋਲਿੰਗ ਅਤੇ ਗਸ਼ਤ ਜਿਹੜੀ ਆ ਵਧਾਈ ਜਾਵੇ, ਉਹਦੇ ਵਾਸਤੇ ਅਸੀਂ ਐਡੀਸ਼ਨਲ ਫੋਰਸ ਦੀ ਰਿਕੁਆਇਰਮੈਂਟ ਕੀਤੀ ਹੈ। ਉਹ ਜਦੋਂ ਸਾਨੂੰ ਐਡੀਸ਼ਨਲ ਫੋਰਸ ਮਿਲ ਜਾਂਦੀ ਹੈ ਤਾਂ ਤੁਸੀਂ ਦੇਖੋਗੇ ਕਿ ਇੱਥੇ ਸ਼ਹਿਰ ਨੂੰ ਸ਼ਾਮ ਨੂੰ ਜਿਹੜੀ ਪੈਟਰੋਲਿੰਗ ਅਤੇ ਨਾਕਾਬੰਦੀ ਹੈ, ਉਹਨੂੰ ਸਾਰਾ ਕਵਰ ਕੀਤਾ ਜਾਏਗਾ। ਇਸ ਤੋਂ ਇਲਾਵਾ ਸ਼ਹਿਰ ਦੇ ਵਾਸੀਆਂ ਦੇ ਇੱਕ ਦੋ ਪੁਆਇੰਟ ਸੀਗੇ ਕਿ ਜਿਹਦੇ ਵਿੱਚ ਸ਼ਹਿਰ ਦਾ ਕੁਝ ਪੁਆਇੰਟ ਸੀਗੇ ਜਿਹੜੇ ਬੰਦ ਕਰ ਦਿੱਤੇ ਜਾਂਦੇ ਸੀ ਸ਼ਾਮ ਨੂੰ, ਸੋ ਉਹ ਵੀ ਇਹਨਾਂ ਨਾਲ ਤਾਲਮੇਲ ਕੀਤਾ ਗਿਆ ਕਿ ਕੋਈ ਵੀ ਅਜਿਹਾ ਪੁਆਇੰਟ ਨਹੀਂ ਰੱਖਿਆ ਜਾਏਗਾ ਜਿਹਨੂੰ ਕੰਪਲੀਟਲੀ ਬੰਦ ਕੀਤਾ ਜਾਵੇ, ਆਵਾਜਾਈ ਜਿਹੜੀ ਹੈ ਖੁੱਲ੍ਹੀ ਰੱਖੀ ਜਾਏਗੀ। ਬਾਕੀ ਪਰਿਵਾਰ ਦੇ ਜਾਂ ਸ਼ਹਿਰ ਵਾਸੀਆਂ ਦੇ ਕੁਝ ਹੋਰ ਪਰਸਨਲ ਇਸ਼ੂ ਸੀਗੇ, ਸੋ ਉਹ ਸਾਰੇ ਸੁਣੇ ਗਏ ਨੇ ਅਤੇ ਉਹਨਾਂ ਨੂੰ ਦੱਸਿਆ ਗਿਆ ਕਿ ਉਹ ਸਾਡੇ ਨਾਲ ਤਾਲਮੇਲ ਕਰਨ, ਅਸੀਂ ਸਾਰੇ ਜਿਹੜੇ ਇਸ਼ੂਜ਼ ਨੇ ਉਹਨਾਂ ਉੱਤੇ ਕਾਰਵਾਈ ਕਰਾਂਗੇ।
ਫਿਲਹਾਲ ਸਰ, ਜਿਹੜਾ ਧਰਨਾ ਹੈ ਹੁਣ?
ਹਾਂਜੀ, ਫਿਲਹਾਲ ਜਿਹੜਾ ਧਰਨਾ ਹੈ ਇਹ ਜਿਹੜਾ ਪਰਿਵਾਰ ਅਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ, ਉਹਨਾਂ ਨਾਲ ਜੋ ਤਾਲਮੇਲ ਕਰਕੇ ਇਹ ਧਰਨਾ ਚੱਕ ਦਿੱਤਾ ਗਿਆ।
ਕਿੰਨੇ ਚਿਰ ਦਾ ਟਾਈਮ ਪੀਰੀਅਡ ਦਿੱਤਾ ਗਿਆ?
ਇਹ ਟਾਈਮ ਪੀਰੀਅਡ ਕੋਈ ਐਜ਼ ਸੱਚ ਸਪੈਸੀਫਿਕ ਟਾਈਮ ਪੀਰੀਅਡ ਨਹੀਂ ਹੈ। ਇਹ ਅਸੀਂ ਇੱਥੇ ਹੀ ਹਾਂ ਜੀ, ਸ਼ਹਿਰ ਵਾਸੀ ਵੀ ਇੱਥੇ ਆ। ਅਸੀਂ ਤਾਂ ਕੱਲ੍ਹ ਤੋਂ ਹੀ ਇਹਦੇ ਉੱਤੇ ਕਾਰਵਾਈ ਸਟਾਰਟ ਕਰਨ ਦੀ ਗੱਲ ਕੀਤੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਹੈਗੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਸਾਹਿਬ, ਅੱਜ ਤੁਸੀਂ ਧਰਨੇ ਵਿੱਚ ਆਏ ਹੋ।
ਵੀ ਚੰਗੀ ਹੋ ਕੇ ਤਗੜੇ ਹੋ ਕੇ ਨਿੰਦਾ ਕਰਾਂਗੇ ਤੇ ਬੁਰਾਈ ਘਟੇਗੀ, ਨਹੀਂ ਤੇ ਬੁਰਾਈ ਗਾਂਹ ਅੱਗ ਦੀ ਵਾਂਗੂ ਵੱਧਦੀ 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 ਜਾਏਗੀ।
ਵੇਖੋ, ਕੱਲ੍ਹ ਰਾਤੀ ਜਿਹੜਾ ਇੱਥੇ ਮਰਡਰ ਹੋਇਆ ਗੈਂਗਸਟਰਾਂ ਵੱਲੋਂ ਰਵੀ ਕੁਮਾਰ ਹੋਰਾਂ ਦਾ, ਸ਼ਹਿਰ 'ਚ ਜਿਨ੍ਹਾਂ ਦਾ ਬੜਾ ਰਸੂਖ ਹੁੰਦਾ ਸੀ।
ਇਸ ਕਰਕੇ ਕੋਈ ਇਹਦੇ ਤੋਂ ਛੁਪ ਕੇ ਬਚਣ ਵਾਲੀ ਗੱਲ ਕੋਈ ਨਹੀਂ। ਜੇ ਜਿਹੜਾ ਬੰਦਾ ਛੁਪੇਗਾ, ਇਸ ਤੋਂ ਲੱਗ ਕੇ ਪਾਸੇ ਹੋਵੇਗਾ, ਵੇਸਲਾ ਹੋਵੇਗਾ, ਉਹ ਹੀ ਇਹਦੀ ਲਪੇਟ 'ਚ ਆਵੇਗਾ, ਉਹ ਹੀ ਇਸ ਅੱਗ ਦੇ ਸੇਕ ਵੱਲ ਝੁਲਸਿਆ ਜਾਵੇਗਾ।
ਇਹ 'ਚ ਸਭ ਤੋਂ ਮੇਨ ਗੱਲ ਜਿਹੜੀ ਹੈਗੀ ਆ, ਉਹ ਇਹ ਇੱਥੋਂ ਦੇ SHO Satpal Singh, ਉਹਨਾਂ ਨੇ ਰਵੀ ਹੋਰਾਂ ਕੋਲੋਂ ਕੱਲ੍ਹ ਹੀ ਸਿਕਿਉਰਿਟੀ ਵਾਪਸ ਲਈ, ਇੱਕ ਅੱਧਾ ਦਿਨ ਅੱਗੇ ਪਿੱਛੇ ਵੀ ਨਹੀਂ, ਕੱਲ੍ਹ ਹੀ ਵਾਪਸ ਲਈ ਤੇ ਕੁਛ ਘੰਟਿਆਂ ਬਾਅਦ ਹੀ ਜਿਹੜੀ ਗੈਂਗਸਟਰ ਆ ਕੇ ਤੇ ਉਹਨਾਂ ਨੂੰ ਗੋਲੀਆਂ ਮਾਰ ਗਏ ਘਰ ਦੇ ਬਾਹਰ।
ਸੋ ਜੇ ਕੋਈ ਡਟ ਕੇ ਖੜਾ ਹੋਵੇਗਾ, ਚਾਰ ਭਰਾ ਉਹਦੇ ਨਾਲ ਨੇ, ਅਸੀਂ ਸਾਰੇ ਨਾਲ ਆ, ਤੇ ਮੇਰਾ ਖਿਆਲ ਹੈ ਕਿ ਉਹਦਾ ਵਾਲ ਵਿੰਗਾ ਨਹੀਂ ਹੋਣਾ। ਇਹ ਪਹਿਲੋਂ ਵੀ ਕਈ ਵਾਰੀ ਹਨੇਰੀਆਂ ਆਈਆਂ, ਉਹਨਾਂ ਵਿੱਚੋਂ ਵੀ ਜਿਨ੍ਹਾਂ ਲੋਕਾਂ ਨੇ ਹਿੰਮਤ ਕੀਤੀ, ਗਰੁੱਪ ਬਣਾ ਕੇ ਇਕੱਠੇ ਹੋਏ, ਆਪਣੀ ਆਪਣੀ ਆਪ ਕੀਤੀ, ਉਹ ਬਿਲਕੁਲ ਬਚੇ ਰਹੋ, ਵਰਨਾ ਉਹ ਜੀਵਨ ਜਿਉ ਰਹੇ ਨੇ।
ਰਾਤ ਦੇ ਟਾਈਮ ਕੋਈ 9 ਕੁ ਵਜੇ ਹੋਣੇ ਆ। ਉਸ ਤੋਂ ਬਾਅਦ ਜਦੋਂ ਲੋਕ ਸ਼ਹਿਰ ਵਾਲੇ ਇਕੱਠੇ ਹੋਏ ਕਿ ਤੁਸੀਂ ਆਹ ਕੀਤਾ ਤੇ ਪ੍ਰਸ਼ਾਸਨ ਨੇ ਇਹਨਾਂ ਦੀ ਟਰਾਂਸਫਰ ਕਰਤੀ ਇੱਥੋਂ ਰਾਤੋਂ ਰਾਤ ਹੀ।
ਤੇ ਬਹੁਤ ਸਾਰੇ ਐਸੇ ਲੋਕ ਜਿਹੜੇ ਡਰਪੋਕ ਬਣ ਕੇ ਤੇ ਇਹ ਸਾਰੀਆਂ ਜਿਹੜੀਆਂ ਗੱਲਾਂ ਸਹਿਣ ਕਰਦੇ ਰਹੇ, ਅੰਦਰ ਵੜ ਕੇ ਕਰਦੇ ਰਹੇ, ਉਹਨਾਂ ਉੱਤੇ ਹੋਰ ਹਨੇਰੀ ਨੇ ਜ਼ੋਰ ਪਾਇਆ, ਉਹਨਾਂ ਦੇ ਘਰ ਉਜੜ ਪੁਜੜ ਗਏ।
ਉਹਨਾਂ ਕੋਲੋਂ ਇਹ ਚੀਜ਼ ਦੀ ਮੰਗ ਹੈ ਕਿ ਇਹਨਾਂ ਨੂੰ, ਇਹੋ ਜਿਹੇ ਚੋਰਾਂ ਨੂੰ, ਇਹੋ ਜਿਹੇ ਚੋਰ ਠੱਗ SHO ਨੂੰ ਜਿਹੜੇ ਗੈਂਗਸਟਰਾਂ ਨਾਲ ਰਲੇ ਹੈ, ਇਹਨਾਂ ਦੀ ਟਰਾਂਸਫਰ ਕਰਕੇ ਕੋਈ ਫਾਇਦਾ ਨਹੀਂ ਹੋਣਾ ਸਰਕਾਰ ਨੂੰ।
ਸੋ ਭਰਾਵੋ, ਇਹ ਜਿਹੜਾ ਅੱਜ ਦੇ ਹਾਲਾਤ ਬਣੇ ਪਏ ਨੇ, ਇਹ ਇੰਨੇ ਮਾੜੇ ਹਾਲਾਤ ਨੇ, ਸਾਨੂੰ ਸਾਡੀ ਜ਼ਿੰਦਗੀ ਜਿਹੜੀ ਆ ਉਹ ਕਿੱਥੇ ਰੰਗਲਾ ਪੰਜਾਬ ਦੀਆਂ ਗੱਲਾਂ ਕਰਦੇ ਨੇ।
ਸਰਕਾਰ ਤੁਸੀਂ ਚਲਾ ਰਹੇ ਹੋ, ਤੁਹਾਨੂੰ ਆਹ ਚਾਹੀਦਾ ਇਹੋ ਜਿਹੇ SHO ਨੂੰ ਫੜ ਕੇ ਅੰਦਰ ਦਿਓ, ਪਰਚਾ ਕਰੋ, ਤਾਂ ਕਿ ਕੱਲ੍ਹ ਤੋਂ ਕੋਈ SHO ਇਹੋ ਜਿਹੀ ਹਰਕਤ ਨਾ ਕਰ ਪਾਏ ਕਿ ਜਿਹਦੇ ਕਰਕੇ ਕਿਸੇ ਪਰਿਵਾਰ ਦਾ, ਕਿਸੇ ਦੇ ਬੱਚਿਆਂ ਦਾ ਜਿਹੜਾ ਸਿਰ ਦਾ ਰਾਖਾ ਉਹਨਾਂ ਦਾ ਪਿਓ ਹੈ, ਉਹਨਾਂ ਦੇ ਹੱਥੋਂ ਉਹਨਾਂ ਕੋਲੋਂ ਚਲੇ ਜਾਵੇ।
ਸ਼ਰਮ ਆਉਂਦੀ ਆ ਸੁਣਨ ਵਾਲਿਆਂ ਨੂੰ ਆਉਂਦੀ ਆ, ਇਹਨਾਂ ਨੂੰ ਪਤਾ ਨਹੀਂ ਫਿਰ ਕਿੱਦਾਂ ਨਹੀਂ ਆਉਂਦੀ ਸ਼ਰਮ ਜਦੋਂ ਟੀਵੀ 'ਚ ਇਹੋ ਜਿਹੇ ਬਿਆਨ ਦਿੰਦੇ ਅਸੀਂ ਰੰਗਲਾ ਪੰਜਾਬ ਬਣਾਉਣਾ, ਰੰਗਲਾ। ਇਹ ਫਿਰ ਖੂਨ ਦੀ ਜਿਹੜੀ ਹੋਲੀ ਖੇਡੀ ਜਾ ਰਹੀ ਆ, ਉਸ ਖੂਨ ਦੇ ਨਾਲ ਰੰਗਲਾ ਪੰਜਾਬ ਤੇ ਜ਼ਰੂਰ ਬਣ ਰਿਹਾ ਵਾ। ਖੂਨ ਦੇ ਨਾਲ ਜਿਹੜੇ ਆ ਪਰਿਵਾਰ ਜਿਹੜੇ ਨੇ ਉਹ ਲਪੇਟ ਵਿੱਚ ਆ ਕੇ ਲੱਥਪੱਥ ਹੋ ਜ਼ਰੂਰ ਹੋਏ ਨੇ, ਦੀ ਵਾਸ਼ਰਾਂ ਦੇ ਨਾਲ ਖੂਨ ਨਿਕਲ ਕੇ ਤੇ ਉਹ ਤੇ ਰੰਗ ਲੱਗ ਰਿਹਾ ਵਾ,
ਪਿੱਛੇ ਜੀ 1.5-2 ਮਹੀਨੇ ਪਹਿਲੇ ਇੱਕ ਰੈਲੀ ਹੋ ਤੁਹਾਡੀ ਉਹਦੇ ਵਿੱਚ ਤੁਸੀਂ ਬਤੌਰ ਐਸਐਚਓ ਦਾ ਨਾਂ ਲੈ ਕੇ ਵੀ
ਮੈਂ ਦੇਖੋ ਜੀ, ਮੈਂ ਵੀ ਕਿਹਾ, ਰੰਧਾਵਾ ਸਾਹਿਬ ਨੇ ਵੀ ਕਿਹਾ ਓਪਨਲੀ ਸਾਰੇ।
ਪਰੰਤੂ ਜਿਹੜੇ ਰੰਗਲੇ ਪੰਜਾਬ ਦੀਆਂ ਇਹ ਗੱਲਾਂ ਕਰਦੇ ਨੇ, ਉਹ ਤੇ ਪਤਾ ਨਹੀਂ ਕਿਹੜੇ ਸੁਪਨਿਆਂ ਦੀਆਂ ਗੱਲਾਂ ਨੇ। ਸੋ ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ ਜਦੋਂ ਵੀ ਕਿਤੇ ਇਸ ਤਰ੍ਹਾਂ ਦੀ ਹਰਕਤਾਂ ਹੋਈਆਂ ਨੇ, ਸਾਰਿਆਂ ਬੁਲਾਰਿਆਂ ਨੇ ਦੱਸਿਆ, ਇਸ ਥਾਣੇਦਾਰ ਦੀ ਏਡੀ ਵੱਡੀ ਨਲਾਇਕੀ ਆ ਕਿ ਥੋੜੇ ਦਿਨ ਪਹਿਲਾਂ ਜਿਹੜਾ ਕੇਸ ਹੋਇਆ ਸੀ ਤੇ ਉਹਦੇ ਤੇ ਪੂਰੀ ਆਪਣੀ ਨਜ਼ਰਅੰਦਾਜ਼ੀ ਕਰਦਾ, ਪੂਰਾ ਉਹਦਾ ਐਕਸ਼ਨ ਲੈਂਦੇ, ਤੇ ਅੱਜ ਇਹ ਬੱਚਾ ਜਿਹੜਾ ਸਾਡਾ ਗੋਲੀਆਂ ਦੀ ਭੇਟ ਚੜਿਆ।
ਇੱਥੇ ਮੰਡੀ ਪਿੱਛੇ ਹੀ ਮੰਡੀ ਹੈ, ਇੱਥੇ ਹੀ ਰੈਲੀ ਹੋਈ ਸੀ, ਸਾਡੇ ਪਾਰਟੀ ਦੇ ਪ੍ਰਧਾਨ ਵੀ ਆਏ ਸੀ, ਬਾਜਵਾ ਸਾਹਿਬ ਵੀ ਆਏ ਸੀ। ਸਾਰਿਆਂ ਅੱਗੇ ਮੈਂ ਇੱਕ ਗੱਲ ਬੋਲੀ ਸੀਗੀ, ਇੱਥੋਂ ਦਾ SHO ਤੇ ਇੱਥੋਂ ਦਾ DSP ਜੋਗਾ ਸਿੰਘ ਤੇ ਸਤਪਾਲ, ਇਹ ਦੋਵੇਂ ਜਣੇ ਗੈਂਗਸਟਰਾਂ ਨਾਲ ਰਲੇ ਹੋਏ ਆ, ਪੂਰੇ ਤੌਰ ਤੇ ਰਲੇ ਹੋਏ ਆ। ਪਤਾ ਨਹੀਂ ਇਹਨਾਂ ਦੀ ਕੀ ਸਾਂਝ ਹੈ ਆਪਸ 'ਚ, ਪਰ ਇਹਨਾਂ ਨੇ ਕਿਸੇ ਦੇ ਲੋਕਾਂ ਦੇ ਮਾਵਾਂ ਦੇ ਇਹਨਾਂ ਨੇ ਪੁੱਤ ਮਰਾ ਕੇ ਤੇ ਫੇਰ ਇਹਨਾਂ ਸਾਹ ਲੈਣਾ।
ਨਹੀਂ ਸੀ ਜਾਣਨਾ, ਇਹ ਜਾਨ ਬਚ ਜਾਣੀ ਸੀ। ਇਸ ਦਾ ਕਾਤਲ ਇਹ ਜ਼ਿੰਮੇਵਾਰ ਥਾਣੇ ਦਾ ਅਫਸਰ ਹੈ ਜਿਹੜਾ, ਇਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਂਦੀ ਆ।
ਇਹ ਬੜਾ ਕੁਝ SHO ਇੱਥੋਂ ਵਾਲਾ ਕਰੀ ਗਿਆ, ਬੜਾ ਵੱਡਾ ਚੋਰ ਰਿਹਾ, ਬੜਾ ਕੁਝ ਕਰੀ ਗਿਆ, ਪਰ ਇਹਦੇ ਉੱਪਰ ਉਸ ਟਾਈਮ ਤੇ ਕਾਰਵਾਈ ਕੋਈ ਨਹੀਂ ਹੋਈ ਜਦੋਂ ਅਸੀਂ ਬੋਲਿਆ।
ਅਸੀਂ ਸਾਰੇ ਮੰਗ ਕਰਦੇ ਆ ਕਿ ਇੱਥੋਂ ਦੇ ਜਿਹੜੇ ਇਸ ਅਧਿਕਾਰੀ ਨੂੰ ਇੱਥੋਂ ਲਾਂਭੇ ਕਰਕੇ, ਇਹ ਨਹੀਂ ਕਿ ਇੱਕ ਬਦਲੀ ਕਰ ਦਿੱਤੀ ਹੈ ਤੇ ਬਹੁਤ ਵੱਡਾ ਐਕਸ਼ਨ ਹੋ ਗਿਆ ਵਾ, ਇਹਨੂੰ ਇਨਕੁਆਇਰੀ ਕਰਕੇ ਇਹਨੂੰ ਬਣਦੀ ਸਜ਼ਾ ਦਿੱਤੀ ਜਾਵੇ, ਤਾਂ ਕਿ ਉਸ ਪਰਿਵਾਰ ਨੂੰ ਥੋੜੀ ਢਾਰਸ ਬਣੇ ਕਿ ਸਾਡੀ ਜਿਹੜੀ ਇਹ ਬਹੁਤ ਕੀਮਤੀ
ਜੇ ਸਰਕਾਰਾਂ ਸੀਰੀਅਸ ਲੈਣ ਲੱਗ ਜਾਣ ਕਿਸੇ ਦੀ ਗੱਲ ਨੂੰ ਤੇ ਇਹੋ ਜਿਹੇ ਲੋਕਾਂ ਨੂੰ ਨੱਥ ਪਾ ਲੈਂਦੀ ਪਹਿਲਾਂ, ਤੇ ਅੱਜ ਰਵੀ ਹੋਰਾਂ ਨੇ ਵੀ ਬਚ ਜਾਣਾ ਸੀ ਤੇ ਹੋਰ ਬੜਿਆ ਲੋਕਾਂ ਬਚ ਜਾਣਾ ਸੀ।
ਨਹੀਂ, ਪਿੱਛੇ ਜੀ ਕਲਾਨੌਰ, ਵਡਾਲਾ, ਬਾਂਗਰ, ਵੈਰੋਕੇ, ਹੁਣ ਡੇਰਾ ਬਾਬਾ ਨਾਨਕ ਵਿੱਚ ਵੀ ਵਾਰਦਾਤ, ਕਿਸ ਤਰ੍ਹਾਂ ਦੇ?
ਜਾਨ ਗਈ ਆ, ਉਸ ਜਾਨ ਦਾ ਕੋਈ ਥੋੜਾ ਬਹੁਤਾ ਮੁੱਲ ਪਿਆ ਆ। ਇਸ ਕਰਕੇ ਮੈਂ ਬੇਨਤੀ ਕਰਦਾ ਆ ਕਿ ਤੁਸੀਂ ਸਾਰੇ ਬੜੇ ਹਿੰਮਤੀ ਲੋਕ ਹੋ, ਬਹੁਤ ਹੀ ਤੁਸੀਂ ਟਕਸਾਲੀ ਬੰਦੇ ਹੋ, ਪੈਂਤੜੇ ਵਾਲੇ ਬੰਦੇ ਹੋ, ਜਿਹੜੇ ਔਖੇ ਆਪਣੇ ਘਰਾਂ ਤੋਂ ਛੱਡ ਕੇ ਆਣ ਕੇ ਇੱਥੇ ਬੈਠੇ ਹੋ।
ਵੇਖੋ ਜੀ, ਇਹ ਤੇ ਇੱਕ ਇੱਕ ਦਿਨ ਦੀ ਗੱਲ ਹੈ। ਇਹ ਤੇ ਇੱਕ ਇੱਕ ਦਿਨ 'ਚ ਮਿਨੀਮਮ ਇੱਕ ਤੇ ਲਾਓ, ਇੱਕ ਤੋਂ ਵੱਧ ਹੋਵੇ ਤੇ ਬੰਦਾ ਕਵੇ ਦੋ ਚੱਲ ਗਈਆਂ। ਰੋਜ਼ ਦੀ ਇੱਕ ਅੱਧੀ ਕਿਸੇ ਨਾ ਕਿਸੇ ਤੇ ਗੋਲੀ ਚੱਲਦੀ ਹੈ, ਰੋਜ਼ ਕਿਸੇ ਕੋਲੋਂ ਫਰੋਤੀ ਮੰਗੀ ਜਾਂਦੀ ਹੈ।
ਹਰ ਇੱਕ ਨੂੰ ਗਰਮੀ ਵੀ ਲੱਗਦੀ ਆ, ਘਰਾਂ ਦੇ ਕੰਮ ਸਾਰਿਆਂ ਦੇ ਬੜੇ ਨੇ, ਪਰੰਤੂ ਜਦੋਂ ਐਸ ਸੀਨ ਵੱਲ ਵੇਖਿਆ ਜਾਂਦਾ ਵਾ, ਉਸ ਪਰਿਵਾਰ ਵੱਲ ਵੇਖਿਆ ਜਾਂਦਾ ਵਾ ਕਿ ਅੱਜ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਗੱਲਾਂ ਠੱਪ ਹੋ ਕੇ ਰਹਿ ਗਈਆਂ ਨੇ।
ਨਾਕਿਆਂ ਦਾ ਕੋਈ ਨਾਮੋ ਨਿਸ਼ਾਨੀ, ਬੈਰੀਕੇਡਿੰਗ ਕਰਕੇ ਛੱਡ ਦਿੰਦੇ ਆ, ਮੁਲਾਜ਼ਮ ਕੋਈ ਨਹੀਂ ਖੜਾ ਹੁੰਦਾ। ਇੱਥੇ ਪੁਲਿਸ ਦਾ ਕੰਮ ਕੀ? ਜਿਨ੍ਹਾਂ ਕੋਲੋਂ ਬਚਣ ਨੂੰ ਬੈਠੇ ਹਾਂ ਅਸੀਂ, ਤੇ ਉਹਨਾਂ ਨੇ ਹੀ ਸਭ ਤੋਂ ਵੱਧ ਗਦਰ ਉਠਾ ਲਿਆ ਸਾਡੇ ਹਲਕੇ 'ਚ। ਤੇ ਜੇ ਮਦਦ ਲਈ ਜਾਵਾਂਗੇ ਲੋਕ ਜਿਹੜੇ ਆਮ ਜਾਣਗੇ ਲੋਕ, ਮੇਰੇ ਕੋਲ ਹੈਗੀ ਹੈ ਸਿਕਿਉਰਿਟੀ, ਮੇਰੇ ਫਾਦਰ ਕੋਲ ਸਿਕਿਉਰਿਟੀ ਹੈ, ਸਾਡੇ ਮੁੱਖ ਮੰਤਰੀ ਕੋਲ ਅੰਤਾਂ ਦੀ ਸਿਕਿਉਰਿਟੀ ਹੈ, ਅਸੀਂ ਬਚ ਜਾਂਗੇ।
ਤੇ ਇਸੇ ਤਰ੍ਹਾਂ ਜੇ ਇੱਕ ਇੱਕ ਕਰਕੇ ਸਾਡੇ ਪਰਿਵਾਰ ਵਲੂੰਧਰੇ ਗਏ ਤੇ ਕਾਰੋਬਾਰ ਤੇ ਆਪੇ ਬੰਦ ਹੋ ਜਾਣੇ ਆ, ਤੇ ਸਾਡੇ ਜਿਉਣ ਦਾ ਕੀ ਫਾਇਦਾ? ਜੇ ਜਿਉਂਦਿਆਂ ਹੀ ਤੱਲ ਲੱਥੀ ਜਾਂਦੀ ਆ ਤੇ ਉਹ ਜ਼ਿੰਦਗੀ ਦਾ ਕੋਈ ਮਨੋਰਥ ਨਹੀਂ ਰਹਿ ਜਾਂਦਾ।
ਜਿਹੜਾ ਲੋਕਾਂ ਕੋਲ ਸਿਕਿਉਰਿਟੀ ਹੈ ਹੀ ਨਹੀਂ ਗੀ, ਤੇ ਉਹਨਾਂ ਨੂੰ ਬਚਾਉਣ ਵਾਲੇ ਕਿੱਥੇ ਜਾਣਗੇ?
ਬੜੀ ਕੀਮਤੀ ਜਿਹੜੀ ਜ਼ਿੰਦਗੀ ਆ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਕੀਤੀ ਆ, ਇਹਦੇ ਵਿੱਚ ਜੇ ਆਪਾਂ ਜ਼ੁਲਮ ਕਰਨਾ ਵੀ ਪਾਪ ਆ ਤੇ ਜ਼ੁਲਮ ਨੂੰ ਸਹਿਣਾ ਵੀ ਪਾਪ ਆ।
ਉਹਨਾਂ ਨੂੰ ਬਚਾਉਣ ਵਾਲੇ ਤੇ ਉਹਨਾਂ ਨਾਲ ਆਪ ਰਲੇ ਆ ਜਿਨ੍ਹਾਂ ਨੇ ਮਾਰਨਾ। ਉਹਨਾਂ ਕੋਲੋਂ ਬਚਣ ਦੀ ਲੋੜ ਹੈ ਗੁੰਡਿਆਂ ਨਾਲੋਂ ਵੱਧ, ਤੇ ਇਸ ਟਾਈਮ ਤੇ ਪੰਜਾਬ ਨੂੰ ਪੁਲਿਸ ਕੋਲੋਂ ਡਰਨ ਦੀ ਲੋੜ ਪੈਂਦੀ ਹੈ।
ਇਸ ਕਰਕੇ ਜ਼ੁਲਮ ਦੇ ਖਿਲਾਫ ਆਪਾਂ ਇਕੱਠੇ ਹੋ ਕੇ ਤੇ ਇਸ ਜ਼ੁਲਮ ਦਾ ਵਿਰੋਧ ਦੇ ਰੂਪ ਵਿੱਚ ਯਾਤਰਾ ਕਰੀਏ।